ਸੋ ਕਿਯੋ ਮੰਦਾ ਆਖੀਐ ਜਿਤੁ ਜਮਹਿ ਰਾਜਾਨ। ਪੁਰਾਣੇ ਸਮਿਆਂ ਵਿੱਚ ਇਸਤਰੀ ਦੀ ਦੁਰਗਤੀ ਹੁੰਦੀ ਸੀ। ਇਸ ਨੂੰ ਸ਼ੂਦਰ, ਤਾੜਨ ਦੀ ਅਧਿਕਾਰੀ, ਬਘਿਆੜਨ, ਅਗਿਆਨੜ, ਪੈਰ ਦੀ ਜੁੱਤੀ, ਝੂਠ ਦੀ ਮੂਰਤ, ਪਾਪਾਂ ਤੇ ਦੁੱਖਾਂ ਦਾ ਕਾਰਨ, ਮਾਰੂ ਜ਼ਹਿਰ ਤੇ ਨਸ਼ੀਲੀ ਸ਼ਰਾਬ ਆਖਿਆ ਜਾਂਦਾ ਸੀ। ਧਰਮ ਕਰਮ ਕਰਨ ਦੀ ਮਨਾਹੀ ਸੀ। ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੇ ਹੱਕ ਵਿੱਚ ਆਵਾਜ਼ ਉਠਾਈ, ਉਸ ਨੂੰ ਪੁਰਸ਼ ਦੇ ਬਰਾਬਰ ਦਰਜਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੇ ਹੱਕ ਵਿੱਚ ਆਵਾਜ਼ ਉਠਾਈ, ਉਸ ਨੂੰ ਪੁਰਸ਼ ਦੇ ਬਰਾਬਰ ਦਰਜਾ ਦਿੱਤਾ। ਇਸਤਰੀ ਨੂੰ ਮੰਦਾ ਕਹਿਣ ਤੋਂ ਰੋਕਿਆ ਅਤੇ ਫਰਮਾਇਆ, ਇਸਤਰੀ ਪੀਰਾਂ, ਫਕੀਰਾਂ, ਮਹਾਪੁਰਸ਼ਾਂ ਅਤੇ ਸੂਰਵੀਰਾਂ ਨੂੰ ਜਨਮ ਦਿੰਦੀ ਹੈ, ਇਸ ਲਈ ਉਹ ਧੰਨਤਾ ਯੋਗ ਹੈ। ਸਤਿਗੁਰਾਂ ਦੇ ਯਤਨਾਂ ਸਦਕਾ ਬੀਬੀਆਂ ਨੇ ਸਿੱਖ ਧਰਮ ਗ੍ਰਹਿਣ ਕੀਤਾ, ਧਰਮ ਪ੍ਰਚਾਰਕ ਬਣੀਆਂ ਅਤੇ ਜੰਗਾਂ ਯੁੱਧਾਂ ਵਿੱਚ ਸਿੱਖ ਭਰਾਵਾਂ ਨਾਲ ਰਲ ਕੇ ਵੈਰੀਆਂ ਦੇ ਆਹੂ ਲਾਹੁਣ ਲੱਗ ਪਈਆਂ। ਬੀਬੀ ਨਾਨਕੀ, ਮਾਤਾ ਖੀਵੀ, ਬੀਬੀ ਭਾਨੀ, ਮਾਤਾ ਗੁਜਰ ਕੌਰ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਅਤੇ ਮਾਤਾ ਭਾਗ ਕੌਰ ਦੀ ਵਿਰਾਸਤ ਸਦਕਾ ਸਿੱਖ ਇਸਤਰੀ ਨੂੰ ਸਿੱਖ ਭਰਾਵਾਂ ਦੇ ਬਰਾਬਰ ਮਾਣ ਪ੍ਰਾਪਤ ਹੈ। ਇਸ ਲਈ ਸਿੱਖ ਔਰਤ ਆਪਣੇ ਕੁਰਬਾਨੀਆਂ ਭਰੇ ਵਿਰਸੇ ਨੂੰ ਸੰਭਾਲਦੇ ਹੋਏ ਆਪਣੇ ਫਰਜ਼ਾਂ ਨੂੰ ਪਹਿਚਾਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਸੰਸਾਰ ਦੇ ਸਮੂਹ ਪ੍ਰਾਣੀਆਂ ਨੂੰ ਅਤੇ ਵਿਸ਼ੇਸ਼ ਕਰਕੇ ਸਿੱਖਾਂ ਨੂੰ ਸਤਿਗੁਰੂ ਦਾ ਉਪਦੇਸ਼ ਹੈ ਕਿ ਨਾਮ ਜਪੋ, ਕੇਵਲ ਅਤੇ ਕੇਵਲ ਇੱਕ ਸਰਬ ਸ਼ਕਤੀਮਾਨ ਅਕਾਲ ਪੁਰਖ ਦੀ ਬੰਦਗੀ ਕਰੋ, ਕਿਰਤ ਕਰੋ ਅਤੇ ਵੰਡ ਛਕੋ, ਲੋੜਵੰਦਾਂ ਦੀ ਸਹਾਇਤਾ ਕਰੋ। ਹਰੇਕ ਸਿੱਖ ਨੂੰ ਚਾਹੀਦਾ ਹੈ ਕਿ ਆਪਣੇ ਸਿੱਖੀ ਜੀਵਨ ਦੇ ਹੋਰ ਸੰਸਕਾਰਾਂ, ਜਿਵੇਂ ਜਨਮ ਸੰਸਕਾਰ, ਲੜਕਾ ਹੋਵੇ ਜਾਂ ਲੜਕੀ, ਪਰਮਾਤਮਾ ਦੀ ਦਾਤ ਸਮਝੋ। ਅੰਮ੍ਰਿਤ ਸੰਸਕਾਰ, ਸਿੱਖ ਪਰਿਵਾਰ ਸਹਿਤ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਪੰਜ ਕਕਾਰੀ ਰਹਿਤ ਦਾ ਧਾਰਨੀ ਬਣੇ। ਆਨੰਦ ਸੰਸਕਾਰ, ਸਿੱਖ ਆਪਣੇ ਲੜਕੇ ਦਾ ਵਿਆਹ ਸਿੱਖ ਲੜਕੀ ਨਾਲ ਹੀ ਆਨੰਦ ਰੀਤੀ ਨਾਲ ਕਰੇ। ਅਤੇ ਮ੍ਰਿਤਕ ਸੰਸਕਾਰ, ਪ੍ਰਾਣੀ ਦੇ ਅਕਾਲ ਚਲਾਣੇ ਨੂੰ ਪਰਮਾਤਮਾ ਦੇ ਹੁਕਮ ਮੰਨਦੇ ਹੋਏ ਤੇ ਇਹਨਾਂ ਗੁਰੂਆਂ ਹੁਕਮਾਂ ਅਨੁਸਾਰ ਆਪਣੇ ਆਪ ਨੂੰ ਸਿੱਖ ਹੋਣ ਦਾ ਸਬੂਤ ਦੇਵੇ ਅਤੇ ਖਾਲਸੇ ਦੇ ਨਿਆਰੇਪਣ ਬਾਣੀ ਅਤੇ ਬਾਣੇ ਨੂੰ ਸਦਾ ਕਾਇਮ ਰੱਖੇ।
ਕਿਰਤ ਕਰੋਗੇ, ਤੰਦਰੁਸਤ ਰਹੋਗੇ। ਤੰਦਰੁਸਤ ਰਹੋਗੇ ਤਾਂ ਹੀ ਤਾਂ ਨਾਮ ਜਪਣ ਦੀ ਸ਼ਕਤੀ ਆਵੇਗੀ। ਨਾਮ ਜਪਣ ਦੀ ਸ਼ਕਤੀ ਨਾਲ ਹੀ ਤੁਹਾਡੇ ਵਿੱਚ ਭਾਵਨਾ ਉਤਪੰਨ ਹੋਏਗੀ ਕਿ ਤੁਸੀਂ ਦਸਵੰਧ ਕੱਢ ਕੇ ਵੰਡ ਕੇ ਛਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।